ਬਸ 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 ਬਸ
ਬਸ ਬਸ ਬਸ।
ਉਹਦੇ ਵਰਗੀ ਨਹੀਂ ਬਣਦੀ ਵੀਰੇ। ਮਤਲਬ ਉਹਦੇ ਨਾਲ ਆਪਾਂ ਸੌਦੇਬਾਜ਼ੀ ਵਾਲੀ ਗੱਲ ਹੀ ਨਹੀਂ ਕੀਤੀ ਕੋਈ। ਪੰਜ ਮੰਗਿਆ ਸੀ ਉਹਦਾ ਪੱਠ ਦਾ।
ਉਹ ਤਾਂ ਇੱਕ ਪੰਜ ਤਾਂ ਤੇਰਾ ਫਿਰ ਉਹ ਤਾਂ ਨਾ ਦੇਣ ਵਾਲੀਆਂ ਗੱਲਾਂ ਹੀ ਸੀਗੀਆਂ ਇੱਕ
ਹੈ
ਨਾ ਹੁਣ
ਪੰਜ ਨਾ ਤਾਂ
ਤੁਸੀਂ ਭੈਣ ਅੱਧ ਤੋੜ ਕੇ
ਕਿਵੇਂ ਕੰਮ ਕਿਸੇ ਨੂੰ
ਹੈ ਹੈ
51000 ਦੀ ਲਿਆਏ।
ਨਾ ਹੁਣ ਕਿਸੇ ਨੇ ਬੜੇ ਗੱਲ ਇਹ ਬਾਬਾ
ਹੈ ਕੀ
ਨਹੀਂ ਬਸ ਆਪਾਂ ਤਾਂ ਮਤਲਬ ਉਹਦੇ ਨਾਲ ਆਪਾਂ ਸੌਦੇਬਾਜ਼ੀ ਵਾਲੀ ਗੱਲ ਹੀ ਨਹੀਂ ਕੀਤੀ ਕੋਈ। ਆਪਾਂ ਕੱਚੀ ਥੋੜਾ
ਪਤਾ ਤੁਹਾਨੂੰ ਵੀ ਆ ਥੋੜਾ ਘਣਾ ਇੱਧਰ ਉੱਧਰ ਨੂੰ ਹੋ ਜਾਓ ਚਲੋ ਆਪਾਂ ਕਰ ਲਾਂਗੇ ਤਾਂ
ਨਹੀਂ ਹੋਣ ਵਾਲੀ ਗੁੰਜਾਇਸ਼ ਛੱਡੀ ਨਹੀਂ ਮੈਂ ਜੇ 35 ਲਾਉਂਦਾ ਫਿਰ ਪਾਈ ਜਾਂਦੇ 5 5 4 400 ਕਰਕੇ ਵੀ ਫਿਰ ਕੀ ਚੱਕਰ
ਤੇ ਅੱਜ ਤੁਸੀਂ ਸਾਂਝਾ ਕਰ ਲਿਆ ਕੰਮ
ਮੇਰਾ ਗਲਾ ਬੈਠ ਗਿਆ ਅੱਜ।
ਅਰੇ ਤੇ ਹੁਣ ਤੇਰਾ ਅਸਿਸਟੈਂਟ ਆ ਇਹ ਹੈ
ਹਾਂ
ਬਸ ਉੱਥੇ ਹੀ ਲੈਣੀ ਐ ਤੂੰ ਵੱਧ ਨਹੀਂ ਲੈ ਸਕਦਾ
ਮਾੜਾ ਮਾੜਾ ਰੱਖਣਾ ਪਊ।
ਉਹ ਨਹੀਂ ਇਹ ਤਾਂ ਫਿਰ ਸੁਣੀ ਜਾਂਦਾ ਸਾਨੂੰ ਇਹ ਤਾਂ ਸੁਣੀ ਜਾ ਰਹੇ ਆ
ਮਾੜਾ ਜਿਹਾ ਮਾੜਾ ਜਿਹਾ ਕਰਨਾ ਪਊ
ਕਿੰਨੇ ਦੀਆਂ
ਉਹ ਠੀਕ ਆ ਸ਼ਰਾ ਕਰ ਦਈਏ
ਉਹ ਉਰੇ ਆ ਜਾ ਓਏ ਯਾਰ ਵੱਡੇ ਫਰੇਮ ਦੀ ਬੱਕਰੀ ਆ ਦੇਖ ਤਾਂ ਸਹੀ ਐਡੀ ਵਿੱਚੋਂ ਨਿਕਲੇ ਹੋਣੀ ਆ ਇਹਦੇ
ਲੈ ਹੁਣ ਮੋੜੀ ਨਾ ਹੁਣ ਨਾ ਫੜ
ਨਹੀਂ ਉਹ ਮਾੜਾ ਮੋਟਾ ਇੱਧਰ ਉੱਧਰ ਨੂੰ ਵੀ ਮਿਲੇ ਇੱਕ ਮਿੰਟ ਰੁਕ ਜਾ ਰਹਿ ਗੱਲ ਉਹਨਾਂ ਨੂੰ
ਕੋਈ ਨਾ ਫੜ ਲਾ ਉਹ ਕਿਤੇ ਜਾਂਦੇ।
ਕੰਮ ਦੇ
ਹਾਂਜੀ ਨਹੀਂ ਦੱਸੋ ਆਹ ਸਾਡੇ ਤਾਂ ਹਜੇ ਬਣਦੀ ਨਹੀਂ ਗੀ ਗੱਲ ਨੇੜੇ ਤੇੜੇ ਹਜੇ ਲੱਗੇ ਨਹੀਂ ਗੇ ਜੀ
ਕਿਵੇਂ ਗੱਲ ਚੱਲਦੀ ਹੈ ਜਦੋਂ ਥੋੜਾ ਘਣਾ ਪੈਂਦਾ ਫਿਰ ਹੋਰ ਪਾ ਦੇਣਾ ਹੈ। ਜੇ ਭਈ ਨਹੀਂ ਜੇ ਬਾਹਲਾ ਫਰਕ ਆ ਫਿਰ ਰਹਿ ਦਿੰਦੇ
ਇਹਨਾਂ ਨੇ ਬਣਾਉਣੀ ਹੈ ਨਹੀਂ ਥੋੜੀ ਜੀ ਚੰਗੀ ਥਾਪੀ ਮਰਾ ਦੇ ਤੂੰ ਆਪਾਂ ਨਿਗਾਹ ਕਰ ਲਾਂਗੇ ਜਾਨਵਰ ਅਸੀਂ ਤਾਂ ਕਿਤੇ ਕਿਤਾਈ ਮੰਡੀ ਚ ਆਉਂਦੇ ਆ ਤੁਹਾਡੇ ਸਾਹਮਣੇ ਤੁਸੀਂ ਤਾਂ ਰੋਜ਼ ਦਾ ਤੁਹਾਡਾ ਕੰਮ ਆ ਦੇਖ ਕੇ ਨਿਗਾਹ ਫੇਰ ਕੇ ਦੱਸ ਦਿੰਦੇ ਆ ਉਹ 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 ਬਾਈ ਵੀ ਜਿਹੜਾ ਦੇਖੋ ਉਹ ਉਹ ਤੋਂ ਅਸੀਂ ਖਰੀਦ ਕੇ ਲੈ ਕੇ ਗਏ ਆ ਕਿੰਨੀਆਂ ਮਹਿੰਗੀਆਂ ਮਹਿੰਗੀਆਂ ਬੱਕਰੀਆਂ
ਹਾਪੀ ਦਾ ਹੁਣ ਫਿਰ ਚੰਗੀ ਦਾ ਹੁਣ ਫਿਰ ਇਹ ਮਾਰਿਆ ਜਾਊ ਬਈ ਇਹ ਲੈ ਹਜ਼ਾਰ ਕੇ ਹੋਰ ਪਾ।
ਫਿਰ ਯਾਰ ਚੀਜ਼ਾਂ ਖਰੀਦੀਆਂ ਜਾਂਦੀਆਂ ਦੋ ਦੰਦ ਪੱਠ ਭਾਵੇਂ 40 ਇੰਚ ਦੀ ਬੱਕਰੀ ਸੀ ਤੈਨੂੰ 51000 ਦੀ ਦੇਤੀ ਨਾ 40 ਦਾ ਫੀਤਾ ਮਾਰ 38 ਤੋਂ ਨੀ ਟੱਪਦੀ 38 ਇੰਚ ਤੋਂ ਨੀ ਟੱਪਦੀ 40 ਇੰਚ ਕੱਦ ਦੀ ਮੱਖੀ ਚੀਨੀ ਦੋ ਦੰਦ ਪੱਠ ਦੀ ਫੈੜ ਇੰਦਗੜ ਦਿੱਤੀ ਹਾਂ ਰੂਹ ਦਿੱਤੀ ਤਸਵੀਰ ਸੀਗੀ ਕੋਈ
ਆ ਆ ਆ ਆ ਹੁਣ ਆ ਹੁਣ ਨਹੀਂ ਨਹੀਂ ਆ ਹੁਣ ਕੀ ਆ ਵੀ ਆ ਵੀ ਉਹਦੇ ਕਹਿਣੇ ਕੋ ਇੰਦਗੜ ਤੇ ਲੈ ਕੇ ਵੀ ਗਏ ਆ ਤੂੰ ਆ ਹੁਣ ਪੱਠ ਮਾੜੀ ਆ ਜੇ
ਉਹ
ਹਾਂ।
ਉਹ ਥੋੜੀ ਜੀ ਵੱਡੀ ਆ ਤਾਂ ਆ ਤਾਂ ਉਹਦੇ ਵਰਗੀ ਹੋਈ ਆ
ਉਹਦੇ ਵਰਗੀ ਨਹੀਂ ਬਣਦੀ ਵੀਰੇ ਉਹਦੇ ਵਰਗੀ ਮੈਂ ਉਹ ਪੱਠਾ ਹੀ
ਨਾ ਹੁਣ ਕਿਵੇਂ ਚੱਲੂ ਗੱਲ
ਹਾਂਜੀ ਨਹੀਂ ਥੋੜਾ ਘਣਾ ਤਾਂ ਬਾਅਦ ਬਾਅਦ ਤਾਂ ਸਹੀ ਵਧੋ ਤਾਂ ਸਹੀ ਇਹ ਤਾਂ ਹੈ ਬਸ
ਲੱਭਦਾ ਪੱਠ ਹੀ ਨਹੀਂ ਮਿਲਦੀ ਉਹਦੇ ਵਰਗੀ ਮੱਖੀ ਚੀਨੀ ਉਹ ਛੋਟੀ ਜੀ ਮਤ ਘਰ ਦੀ ਪਾਲੀ ਯਾਰ ਛੋਟੀ
ਘਰ ਦੀ ਕਿਵੇਂ
ਇਹਨੇ
ਜੀ ਲਗਿਆ
ਹੋ ਗਈ
ਬਾਈ ਦੁੱਧ ਪੀਤੇ ਲੈਤੀ ਸੱਤ ਸਾਢੇ ਬਾਰਾਂ ਹਜ਼ਾਰ ਦੀ
ਇਹ ਇਹਨਾਂ ਦੀ ਬੱਕਰੀ
ਹੈ
ਸੱਤ ਸਾਢੇ ਤੇਰਾਂ ਮੈਂ ਸਾਢੇ ਬਾਰਾਂ ਦੋ ਹਜ਼ਾਰ ਨਫਾ ਦੇ ਕੇ ਸੱਤ ਲੈਤੀ ਇੰਨੀ ਕੁ ਵੜਤੀ ਜਮੀ ਦੁੱਧ ਚੁੰਗੇ
13.5 ਦੀ ਸਾ- 2000 ਰੁਪਏ ਨਫਾ ਲਿਆ ਸੀ ਤੁਸੀਂ ਮੇਰੇ ਤੋਂ ਹਾਂ
ਮੱਖੀ ਮੱਖੀ ਜੀ ਨਹੀਂ ਆਓ ਅਸੀਂ 51000 ਦੀ ਲੈ ਕੇ ਗਏ ਆ ਤੋਂ ਆਹੋ ਉਹਨੇ ਤਾਂ ਖਾ ਵੀ ਗਈ ਹੋਣੀ ਆ ਉਹ
ਹਾਂ, ਦੁੱਧ ਚੁੰਗੇ ਇਹਨੇ ਬਾਈ ਮਿਹਨਤ ਵੀ ਕੀਤੀ ਪੰਜ ਚਾਰ ਸਾਲ ਤੇ ਆ ਫੇਰ ਉਹੀ
ਮੈਂ ਯਾਰ ਦੇ ਯਾਰ
ਹਾਂ ਓਏ
ਫੜਾ ਪਰਾ ਯਾਰ
ਹਾਂ ਹਾਂ
ਜਾਇਜ਼ ਲੱਗ ਗਿਆ 42 ਦੀਆਂ
ਬਾਈ ਠੀਕ ਆ
ਐ ਜਾਂ
ਜੈ ਨਹੀਂ ਤੂੰ ਤੇਰਾ
ਨਹੀਂ
ਬੱਕਰੀਆਂ ਹੋ ਜਾ ਮੁੱਲ ਲੱਗ ਗਿਆ।
ਗੱਲ ਮੰਨ ਲੈ ਗੱਲ ਮੰਨ ਲੈ ਯਾਰ ਉਹ ਮੰਨ ਲਈ ਪਊ ਗੱਲ ਫਿਰ ਜੋ ਤੇਰੀ ਬੱਕਰੀ ਵੇਚ ਦਊ
41 ਦੀਆਂ ਨਾ ਨਾ 41 ਦੀਆਂ ਨਹੀਂ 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 ਫਿਰ ਬੱਕਰੀਆਂ ਫਿਰ ਉਹ ਕੱਚੀਆਂ ਨੇ ਹਜੇ ਮੈਂ ਵੀ ਵੇਚਣੀਆਂ ਨੇ
ਵੇਚ ਦਾ ਮਤਲਬ ਜ਼ੁਬਾਨ ਹੋ ਗਈ ਯਾਰ ਫਿਰ ਹੋ ਗਈ ਬਾ ਜ਼ੁਬਾਨ ਯਾਰ
ਹਾਂ ਓਏ
ਮੁੱਲ ਪੂਰਾ ਲੱਗ ਗਿਆ ਯਾਰ।
ਹੈ ਨਹੀਂ ਨਹੀਂ
ਹੋ ਯਾਰ ਠੀਕ ਆ ਫੜ ਕੇ ਬਲੀ ਦਾ
ਚੱਕ ਬਿਆਲੀ ਦੀਆਂ ਲਿਖੇ
ਬਸ ਹੋ ਗਈਆਂ
ਇੱਕ ਮਿੰਟ ਦੱਸ।
ਨਾ ਹੁਣ ਰਾਰੂ ਨਹੀਂ ਕਰਨੀ ਹੈਗੀ। ਨਾ ਹੁਣ ਰਾਰੂ ਨਹੀਂ ਕਰਨੀ ਹੈਗੀ।
ਪਹਿਲਾਂ
ਕੀ ਕਰਦਾ ਬਾਬਾ ਦੇ ਨੇ
42000 ਰੁਪਏ ਲਾਦਾ ਦੋਵਾਂ ਦੇ।
ਉਹ ਬਸ ਰਾਹ ਨਹੀਂ ਨਹੀਂ ਕਰਨੀ ਹੈਗੀ ਯਾਰ
ਮੈਂ ਤਾਂ 40 ਲਾਇਆ ਸੀ।
ਓਏ ਹੁਣ ਮੈਂ ਕੀ ਕਰਾਂ ਤੈਨੂੰ ਮੈਂ ਦੋ- ਦੱਸਿਆ ਤਾਂ ਸੀਗਾ ਪਹਿਲਾਂ।
ਕੀ ਦੱਸਾਂ ਯਾਰ ਹੁਣ ਯਾਰ ਮਾੜੀ ਗੱਲ ਵਿੱਚ ਕੀ ਗੱਲ ਆ ਯਾਰ।
ਚੱਲ ਕੋਈ ਨਹੀਂ ਦੇਖ ਲੈਣ ਦੇ ਮੇਲਾ ਆ ਜੇ ਫਿਰ ਵੀ ਖੜੇ ਆਪਾਂ ਇਹਦੇ ਗਵਾਂਢ ਚ ਹੀ ਆ। ਨਹੀਂ ਤਾਂ ਇਹ ਉੱਤੇ
ਆ ਜਾ ਮੈਂ ਮੰਨਦਾ ਕਿਸੇ ਦਾ ਗੱਲ ਆ। ਉਹ ਟਾਈਮ ਹੁੰਦਾ ਕੋਈ ਇਹ
ਦੱਸ ਦੱਸ ਖੋਲ ਕੇ ਦੱਸ ਜੇਬਾਂ ਚ ਜੇਬਾਂ ਚ ਹੱਥ ਕਰ ਹਾਂਜੀ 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 ਦੱਸੋ ਜੀ ਦੱਸੋ।
ਉਹ ਕੋਈ ਟਾਈਮ ਹੁੰਦਾ ਮੰਨਦਾ ਗੱਲ ਬਿਆਲੀ ਜਦੋਂ ਫੜਾ ਬੱਕਰੀਆਂ ਦਾ।
ਨਹੀਂ ਹੁਣ ਬ- ਨਾਲੇ ਉਧਰ ਨੂੰ ਗਿਆ ਸੀਗਾ ਹੁਣ। ਪਾਲਾ ਹੋਰ ਭੋਰਾ ਕਰ ਲੋ ਕਰ ਲੋ ਉਹ ਪਾ ਲਈਦਾ ਹੁੰਦਾ ਮਾਂ
ਉਹ ਜੋ ਉਹ ਮੰਨਦਾ ਨਹੀਂ ਗੱਲ ਯਾਰ ਉਹ ਨਹੀਂ ਮੰਨਦਾ ਗੱਲ ਯਾਰ ਉਹ ਨਾ ਤੂੰ ਨੀ ਮੰਨਣਾ ਉਹ ਮੰਨੇ ਯਾਰ। ਫੜਾ ਦੇ ਟਾਈਮ ਹੁੰਦਾ ਕੋਈ ਇਹ।
ਇਹਦਾ ਤੁਸੀਂ ਪਾਤਾ 42 ਆਪਾਂ ਤਾਂ
ਚੱਲ ਦੇ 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 ਯਾਰ।
ਉਹ ਫੜਾ ਹੋਰ ਬੱਕਰੀਆਂ ਹੋਰ ਬੱਕਰੀਆਂ ਬਾਬਾ।
ਦੇ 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 ਯਾਰ ਖੋਲ ਲੋ ਖੋਲ
ਉਹ ਬਸ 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 ਬਸ
ਬਸ ਬਸ ਬਸ ਬਸ।
ਫੜਾ ਭਾਈ ਫੜਾ
ਬਾ ਦੇ ਦੇਣਾ ਪੈਸੇ। ਗੂਗਲ ਪੇ ਕਰ ਦਾਂ ਸਾਈ ਤਾਂ ਮੇਰੇ ਕੋਲ ਹੀ ਆ।
ਬਾਬਾ ਬੱਕਰੀਆਂ ਖੋਲ ਲਾ।
ਖੋਲ ਦੇ ਮੇਰੇ
ਖੋਲ ਬੱਕਰੀਆਂ ਦੀ ਜਾਨ ਚ
ਖੋਲੋ ਖੋਲੋ
ਆ ਬੱਕਰੀ
ਉਹ ਭਾਈ ਪੈਰ ਪੂਰ ਸਟਿੰਗ ਕਰਾਣੇ ਆ ਬੱਕਰੀ ਦੇ।
ਹਾਂਜੀ।
ਪੈਰ ਪੂਰ ਸਟਿੰਗ ਕਿਹੜਾ ਪਿੰਡ ਆ ਆਪਣਾ?
ਘਰੇ ਆ ਘਰੇ ਆ ਜੀ ਬੱਕਰੀ। ਪਿੰਡ ਹੈਗਾ ਚਗਰ ਜੀ।
ਨਹੀਂ ਸਕੈਨਰ ਦੀ ਮੇਰੇ।
ਚੱਕਰ ਕੋਈ ਨਹੀਂ ਚੱਕਰ ਵੀ ਆ ਜਾਂਗੇ ਆ ਜਾ
ਹਾਂਜੀ ਖੋਲੋ
ਤੂੰ ਨੰਬਰ ਲੈ ਲਈ ਕਰਦੀ ਆ ਜਾਂਗੇ
ਕੋਈ ਨਹੀਂ ਇਹਨਾਂ ਚ ਹੀ ਰਹਿੰਦੇ ਆ
ਸਾਡਾ ਵੀ ਭਾਈ ਦੀ ਰੋਟੀ ਦਾ ਹੀ ਮਸਲਾ ਵਾ।
ਥੋੜੀ ਰੱਸੀ ਨਹੀਂ ਲਿਆਂਦੀ ਹੋਰ ਹੀ ਮੰਗੇ
ਬੱਚੇ ਨਾਲ ਨਹੀਂ ਹੈਗੇ ਮੇਰੇ।
ਉੱਥੇ ਜਾ।